ਦੁੱਖ ਸੁੱਖ ਸਾਂਝੇ ਕਰਨ ਦਾ ਟਾਈਮ ਮਿਲਦਾ ਹਨਾ। ਸੋ ਬਈ ਇਹੋ ਜਿਹੇ ਉਪਰਾਲੇ ਪਿੰਡਾਂ ਪਿੰਡਾਂ 'ਚ ਹੋਣੇ ਚਾਹੀਦੇ ਆ। ਸੋ ਇੱਕ ਧੀਆਂ ਦੇ ਹੱਕ ਦੇ ਵਿੱਚ ਦੋ ਅੰਤਰੇ ਤੁਹਾਨੂੰ ਸੁਣਾਉਣ ਲੱਗਿਆ ਮੈਂ। ਕਹਿੰਦਾ, ਹੋ ਸਾਡਾ ਵੀ ਜੀ ਕਰਦਾ ਏ ਅਮੜੀਏ, ਨੀ ਵੱਜਣ ਬਾਬਲ ਬੂਹੇ ਸੇਰੇ। ਹੋਇਆ ਬਣ ਖੁਸਰੇ ਲੈਣ ਵਧਾਈਆਂ, ਨੀ ਅਮੜੀਏ ਵਿਹੜੇ ਤੇਰੇ। ਹੋ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ। ਹੋ ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ। ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ, ਹੋ ਪੁੱਤਾਂ ਤੋਂ ਪਹਿਲਾਂ।